ਹੈਲੋ ਫਰੈਂਡਸ, ਹੋਪ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਸਿੰਪਲ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਇਹਦੀ ਲੰਬਾਈ ਲੈ ਲਾਂਗੇ। ਉਸ ਤੋਂ ਬਾਅਦ ਇਹਨੂੰ ਆਪਣੇ ਨਾਪ ਦੇ ਹਿਸਾਬ ਦੇ ਨਾਲ ਆਪਾਂ ਇਹਦਾ ਆਰਮ ਹੋਲ ਲੈ ਲਾਂਗੇ, ਮੋਢੇ ਦੀ ਚੌੜਾਈ ਲੈ ਲਾਂਗੇ। ਅਸੀਂ ਲਿਆ 9.5। ਉਸ ਤੋਂ ਬਾਅਦ ਇਸ ਨੂੰ 3 ਇੰਚ ਤੇ ਆਪਾਂ ਡਾਊਨ ਦੇ ਉੱਪਰ ਆਪਾਂ ਨਿਸ਼ਾਨ ਲਗਾਵਾਂਗੇ। 1 ਇੰਚ ਤੇ ਆਪਾਂ ਛੱਡ ਕੇ ਆਪਾਂ ਫਿਰ ਆਪਾਂ ਇਸ ਨੂੰ ਗੋਲਾਈ ਦੇ ਵਿੱਚ ਆਪਾਂ ਕਾਟ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਨੂੰ ਆਪਣੇ ਨਾਪ ਦੇ ਹਿਸਾਬ ਨਾਲ ਜਿੰਨੀ ਆਪਾਂ ਨੂੰ ਅੱਗੋਂ ਮੂਹਰੀ ਚਾਹੀਦੀ ਹੈ, ਉਹ ਲੈ ਕੇ ਉਸ ਨੂੰ 1 ਇੰਚ ਐਕਸਟਰਾ ਦੇ ਉੱਪਰ ਆਪਾਂ ਮਾਰਕਸ ਲਗਾ ਦਾਂਗੇ। ਉਸ ਤੋਂ ਬਾਅਦ ਇਸ ਨੂੰ ਆਪਾਂ ਮਾਰਕ ਕਰਾਂਗੇ। ਮਾਰਕ ਕਰਨ ਤੋਂ ਬਾਅਦ ਦਿੱਤੇ ਹੋਏ ਮਾਰਕ ਦੇ ਉੱਪਰ ਹੀ ਆਪਾਂ ਇਸ ਦੀ ਕਟਿੰਗ ਕਰਾਂਗੇ। ਦਿੱਤੇ ਹੋਏ ਮਾਰਕ ਦੇ ਉੱਪਰ ਆਪਾਂ ਇਸ ਦੀ ਕਟਿੰਗ ਕਰਾਂਗੇ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਮੇਰੇ ਚੈਨਲ ਨੂੰ ਕਰਿਓ ਤੇ ਕਮੈਂਟ ਕਰਕੇ, ਪਿਆਰੇ ਪਿਆਰੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਲੱਗੀ। ਕਮੈਂਟ ਔਰ ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਣਾ। ਉਸ ਤੋਂ ਬਾਅਦ ਆਪਾਂ ਇਸ ਦੀ ਅਗਲੀ ਮੂਹਰੀ ਕਾਟ ਆਪਾਂ ਪਾਵਾਂਗੇ। ਅੱਧੇ ਪੌਣੇ ਇੰਚ ਦੇ ਆਪਾਂ ਮਾਰਕਸ ਲਗਾ ਕੇ, ਮਾਰਕ ਕਰਕੇ ਇਸ ਨੂੰ ਆਪਾਂ ਧਿਆਨ ਰੱਖਣਾ ਕਿ ਸਿਰਫ ਦੋ ਪੱਲੇ ਉੱਪਰ ਚੱਕਣੇ ਨੇ। ਦੋ ਪੱਲੇ ਉੱਪਰ ਚੱਕ ਕੇ ਆਪਾਂ ਇਸ ਦੀ ਅੱਧੇ ਪੌਣੇ ਇੰਚ ਦੇ ਜਿਹੜੀ ਆਪਾਂ ਮਾਰਕ ਲਗਾਇਆ ਹੋਇਆ, ਆਪਾਂ ਉਸ ਦੀ ਕਟਿੰਗ ਕਰ ਦਾਂਗੇ। ਬਹੁਤ ਹੀ ਸੌਖੇ ਅਤੇ ਸੋਹਣੇ ਢੰਗ ਨਾਲ ਆਪਾਂ ਬਾਂਹ ਦੀ ਕਟਿੰਗ ਕਰ ਲਈ ਹੈ ਜੀ। ਅਗਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ, ਤਾਂ ਕਿ ਤੁਹਾਡੇ ਕੋਲ ਨਵੀਆਂ ਨਵੀਆਂ ਨੋਟੀਫਿਕੇਸ਼ਨ ਆਉਂਦੀਆਂ ਰਹਿਣ। Thank you so much.